ਸਿੱਧੂ ਬਾਈ ਦੇ ਜਾਣ ਤੋਂ ਪਹਿਲਾਂ ਜਿਹੜੀਆਂ ਮੈਂ ਸੱਤ ਅੱਠ ਪੇਂਟਿੰਗਾਂ ਬਣਾਈਆਂ ਸੀ, ਜਿਹੜੀਆਂ ਸਿੱਧੂ ਬਾਈ ਨੇ ਆਪਣੀ ਸਟੋਰੀਆਂ ਵਿੱਚ ਕਈ ਵਾਰੀ ਸ਼ੇਅਰ ਕੀਤੀਆਂ, ਤੇ ਹੁਣ ਤੱਕ ਜੀ ਮੈਂ ਕੋਈ ਢਾਈ ਤਿੰਨ ਸੌ ਤੱਕ ਪੇਂਟਿੰਗਾਂ ਬਣਾ ਚੁੱਕਿਆ ਜੀ। ਜਿਹੜੀ ਸਾਡੀ ਮਿਹਨਤ ਆ, ਉਹ ਸਾਨੂੰ ਸਿੱਧੂ ਬਾਈ ਦੇ ਚਾਹਣ ਵਾਲੇ ਬਹੁਤ ਵਧੀਆ ਬੰਦੇ ਹੁੰਦੇ ਆ। ਜਿੰਨੀ ਸਾਡੀ ਮਿਹਨਤ ਹੁੰਦੀ ਆ, ਉਹ ਸਾਨੂੰ ਪੂਰੀ ਦਿੰਦੇ ਆ। ਕੋਈ ਨਾਰਾਜ਼ਗੀ ਨਹੀਂ ਆ ਸਿੱਧੂ ਬਾਈ ਦੇ ਚਾਹਣ ਵਾਲਿਆਂ ਨਾਲ। ਜਦੋਂ ਮੈਂ ਸਿੱਧੂ ਬਾਈ ਦੀਆਂ ਪੇਂਟਿੰਗਾਂ ਬਣਾਉਂਦਾ ਤੇ ਲੋਕਾਂ ਦਾ ਮੈਨੂੰ ਬਹੁਤ ਪਿਆਰ ਮਿਲਦਾ, ਜਿਹਦੇ ਕਰਕੇ ਮੈਂ ਹੁਣ ਸਿਰਫ ਸਿੱਧੂ ਬਾਈ ਦੀਆਂ ਹੀ ਪੇਂਟਿੰਗਾਂ ਬਣਾਉਂਦਾ।
ਤੇ ਸਿੱਧੂ ਨੂੰ ਮਿਲਣ ਦਾ ਮੌਕਾ ਮਿਲਿਆ?
ਨਹੀਂ ਜੀ, ਬਸ ਇਹੀ ਚੀਜ਼ ਦਾ ਅਫਸੋਸ ਹੈ ਕਿ ਉਹਨਾਂ ਨੂੰ ਮਿਲਣ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਉਸ ਟਾਈਮ ਆਪਣੇ ਕੋਲ ਕੰਮ ਘੱਟ ਹੁੰਦਾ ਰਿਹਾ ਸੀ। ਜਦੋਂ ਕੰਮ ਹੁੰਦਾ ਰਿਹਾ ਸੀ, ਉਦੋਂ ਟਾਈਮ ਨਹੀਂ ਹੁੰਦਾ ਰਿਹਾ। ਜਦੋਂ ਟਾਈਮ ਹੁੰਦਾ ਰਿਹਾ ਸੀ, ਉਦੋਂ ਪੈਸੇ ਨਹੀਂ ਹੁੰਦੇ ਰਹੇ, ਜਿਹਦੇ ਕਰਕੇ ਆਪਾਂ ਜਾ ਨਹੀਂ ਸਕੇ। ਧੰਨਵਾਦ ਕਰਦਾ ਬਾਈ। ਮੈਨੂੰ ਬਸ ਇੱਕ ਹੀ ਅਫਸੋਸ ਰਹਿੰਦਾ ਹੈ ਕਿ ਬਾਈ ਜਿਹਦੇ ਕਰਕੇ ਮੇਰਾ ਕੰਮ ਚੱਲਿਆ, ਜਿਹਦੇ ਕਰਕੇ ਮੈਨੂੰ ਰੋਜ਼ਗਾਰ ਮਿਲਿਆ, ਜਿਹਦੇ ਕਰਕੇ ਮੇਰੀ ਰੋਟੀ ਵਧੀਆ ਚੱਲੀ ਜਾਂਦੀ ਆ, ਮੈਂ ਉਸ ਬਾਈ ਦੇ ਦਰਸ਼ਨ ਨਹੀਂ ਕਰ ਸਕਿਆ।
ਨਾਮ ਆਪਣਾ, ਕਦੋਂ ਤੋਂ ਪੇਂਟਿੰਗ ਲਾਈਨ 'ਚ ਔਰ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਕਦੋਂ ਤੋਂ ਬਣਾ ਰਹੇ ਹੋ?
ਮੇਰਾ ਨਾਮ ਰਾਜਾ ਹੈ ਜੀ, ਰਾਜਾ ਆਰਟ ਗੁਰਦਾਸਪੁਰ ਤੋਂ ਲੋਕੀ ਮੈਨੂੰ ਜਾਣਦੇ ਆ, ਤੇ ਮੈਂ ਸਿੱਧੂ ਬਾਈ ਦੀਆਂ ਪੇਂਟਿੰਗਾਂ ਬਹੁਤ ਦੇਰ ਤੋਂ ਬਣਾ ਰਿਹਾ। ਤੇ ਸਿੱਧੂ ਦੇ ਸਿੱਧੂ ਬਾਈ ਦੇ ਜਾਣ ਤੋਂ ਪਹਿਲਾਂ ਜਿਹੜੀਆਂ ਮੈਂ ਸੱਤ ਅੱਠ ਪੇਂਟਿੰਗਾਂ ਬਣਾਈਆਂ ਸੀ, ਜਿਹੜੀਆਂ ਸਿੱਧੂ ਬਾਈ ਨੇ ਆਪਣੀ ਸਟੋਰੀਆਂ ਵਿੱਚ ਕਈ ਵਾਰੀ ਸ਼ੇਅਰ ਕੀਤੀਆਂ, ਤੇ ਹੁਣ ਤੱਕ ਜੀ ਮੈਂ ਕੋਈ ਢਾਈ ਤਿੰਨ ਸੌ ਤੱਕ ਪੇਂਟਿੰਗਾਂ ਬਣਾ ਚੁੱਕਿਆ ਹਾਂ।
ਕਦੋਂ ਤੋਂ ਅਹ, ਕਿੱਥੇ ਕਿੱਥੇ ਕੰਮ ਮਿਲਿਆ, ਕਿੱਥੇ ਕਿੱਥੇ ਕਰਕੇ ਆਏ ਹੋ?
ਮੈਂ ਜੀ ਲਗਭਗ ਪੂਰੇ ਪੰਜਾਬ 'ਚ ਲਗਭਗ ਕਵਰ ਕਰ ਦਿੱਤਾ ਜੀ। ਪੰਜਾਬ 'ਚ ਮੈਂ ਸਾਰੇ ਪਿੰਡਾਂ 'ਚ, ਸ਼ਹਿਰਾਂ ਵਿੱਚ ਲਗਭਗ ਪੇਂਟਿੰਗਾਂ ਬਣਾ ਚੁੱਕਿਆ। ਹਰਿਆਣਾ, ਰਾਜਸਥਾਨ ਦੇ ਨਾਲ ਲੱਗਦੇ ਬਾਰਡਰਾਂ ਤੇ ਵੀ ਬਣਾ ਚੁੱਕਿਆ ਤੇ ਹਿਮਾਚਲ 'ਚ ਵੀ ਬਣਾ ਚੁੱਕਿਆ। ਆਰਡਰ ਤੇ ਬਾਈ ਮੈਨੂੰ ਬੜੀ ਦੂਰ ਦੂਰ ਤੱਕ ਆਉਂਦੇ ਆ, ਜਿਸ ਤੱਕ ਆਪਾਂ ਨਹੀਂ ਅਵੇਲੇਬਲ, ਆਪਾਂ ਹੋਰ ਸਟੇਟਾਂ ਵਿੱਚ ਨਹੀਂ ਜਾਂਦੇ।
ਕੀਮਤ ਦੀ ਗੱਲ ਕੀਤੀ ਜਾਏ ਤੇ ਕਿੰਨੀ ਕੀਮਤ ਮਿਲ ਜਾਂਦੀ ਹੈ? ਮੂੰਹ ਮੰਗੀ ਕੀਮਤ ਦਿੰਦੇ ਨੇ ਔਰ
ਹਾਂਜੀ ਬਾਈ, ਜਿਹੜੀ ਸਾਡੀ ਮਿਹਨਤ ਆ, ਉਹ ਸਾਨੂੰ ਸਿੱਧੂ ਬਾਈ ਦੇ ਚਾਹਣ ਵਾਲੇ ਬਹੁਤ ਵਧੀਆ ਬੰਦੇ ਹੁੰਦੇ ਆ। ਜਿੰਨੀ ਸਾਡੀ ਮਿਹਨਤ ਹੁੰਦੀ ਆ, ਉਹ ਸਾਨੂੰ ਪੂਰੀ ਦਿੰਦੇ ਆ। ਕੋਈ ਨਾਰਾਜ਼ਗੀ ਨਹੀਂ ਆ ਸਿੱਧੂ ਬਾਈ ਦੇ ਚਾਹਣ ਵਾਲਿਆਂ ਨਾਲ। ਬਾਕੀ ਸਾਡੀ ਸੇਵਾ ਪਾਣੀ ਵੀ ਉਹ ਫੁੱਲ ਕਰਦੇ ਆ।
ਕੀ ਮਨ ਚ ਆਇਆ ਕਿ ਸਿੱਧੂ ਦੀਆਂ ਤਸਵੀਰਾਂ ਹੀ ਬਣਾ ਰਹੇ ਹੋ ਉਹਨਾਂ ਦੀ ਮੌਤ ਤੋਂ ਬਾਅਦ?
ਕਿਉਂਕਿ ਬਾਈ ਮੈਂ ਨਾ ਮੈਨੂੰ ਜਦੋਂ ਮਤਲਬ ਜਦੋਂ ਮੈਂ ਸਿੱਧੂ ਬਾਈ ਦੀਆਂ ਪੇਂਟਿੰਗਾਂ ਬਣਾਉਣੀਆਂ ਸਟਾਰਟ ਕੀਤੀਆਂ ਸੀ, ਸਿੱਧੂ ਬਾਈ ਦੇ ਜਾਣ ਤੋਂ ਬਾਅਦ ਮੈਂ ਇੱਕ ਸ਼ਰਧਾਂਜਲੀ ਤੌਰ ਤੇ ਇੱਕ ਪੇਂਟਿੰਗ ਬਣਾਈ ਸੀ, ਜਿਹੜੀ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤੀ। ਉਸ ਤੋਂ ਬਾਅਦ ਲੋਕਾਂ ਨੇ ਮੈਨੂੰ <clears throat> ਬਹੁਤ ਜ਼ਿਆਦਾ ਆਰਡਰ ਦਿੱਤੇ ਸਿੱਧੂ ਬਾਈ ਦੀਆਂ ਪੇਂਟਿੰਗ ਬਣਾਉਣ ਲਈ। ਤੇ ਜਦੋਂ ਮੈਂ ਸਿੱਧੂ ਬਾਈ ਦੀਆਂ ਪੇਂਟਿੰਗਾਂ ਬਣਾਉਂਦਾ ਤੇ ਲੋਕਾਂ ਦਾ ਮੈਨੂੰ ਬਹੁਤ ਪਿਆਰ ਮਿਲਦਾ, ਜਿਹਦੇ ਕਰਕੇ ਮੈਂ ਹੁਣ ਸਿਰਫ ਸਿੱਧੂ ਬਾਈ ਦੀਆਂ ਹੀ ਪੇਂਟਿੰਗਾਂ ਬਣਾਉਂਦਾ।
ਸਿੱਧੂ ਦੀ ਕਿਹੜੀ ਗੱਲ ਪਸੰਦ ਹੈ, ਕਿਹੜਾ ਗੀਤ ਪਸੰਦ ਹੈ, ਕਿੱਦਾਂ ਮੋਟੀਵੇਟ ਹੋਏ ਹੋ?
ਸਿੱਧੂ ਸਿੱਧੂ ਬਾਈ ਦੇ ਜੀ ਸਾਰੇ ਗਾਣੇ ਮੈਨੂੰ ਵਧੀਆ ਲੱਗਦੇ ਆ। ਬਾਕੀ ਦੋ ਸੌ ਪਚਾਨਵੇਂ ਗਾਣਾ ਬਹੁਤ ਵਧੀਆ ਆ, ਜਿਹੜਾ ਉਹਨਾਂ ਨੇ ਬੇਬੇ ਬਾਪੂ ਤੇ ਗੀਤ ਗਾਇਆ। ਇੱਕ ਉਹ ਬਹੁਤ, ਦੋ ਗੀਤ ਉਹ ਆ, ਬੱਬੇ- ਇੱਕ ਬੇਬੇ ਤੇ ਇੱਕ ਬਾਪੂ ਤੇ। ਉਹ ਦੋਨੇ ਗੀਤ ਜਿਹੜੇ ਮੈਨੂੰ ਬਹੁਤ ਸੋਹਣੇ ਲੱਗਦੇ, ਜਿਵੇਂ ਕਿ ਮਾਂ ਮੈਨੂੰ ਲੱਗਦਾ ਰਹਿੰਦਾ ਮੈਂ ਜਮਾ ਤੇਰੇ ਵਰਗਾ ਆ। ਬਾਕੀ ਹੋਰ ਜਿਹੜੇ ਬਾਕੀ ਗਾਣੇ ਉਹਨਾਂ ਦੇ ਸਾਰੇ ਜੀ ਮੋਟੀਵੇਟ ਕਰਨ ਵਾਲੇ ਹੁੰਦੇ ਆ, ਜਿਹੜੇ ਬੰਦੇ 'ਚ ਜੋਸ਼ ਭਰ ਦਿੰਦੇ ਆ, ਤੇ ਹਰ ਬੰਦੇ ਨੂੰ ਐਂ ਲੱਗਦਾ ਕਿ ਉਹ ਗਾਣੇ ਮੇਰੇ ਵਾਸਤੇ ਗਾਏ ਆ। ਤੇ ਇਸੇ ਕਰਕੇ ਜੀ ਲੋਕਾਂ ਵਿੱਚ ਮੋਟੀਵੇਸ਼ਨ ਆਉਂਦੀ ਆ ਤੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਉਹਨਾਂ ਦੇ ਗਾਣੇ ਪਸੰਦ ਆਉਂਦੇ ਆ। ਇਸੇ ਕਰਕੇ ਇਸ ਦੁਨੀਆ ਭਰ ਵਿੱਚ ਉਹਨਾਂ ਦੇ ਚਾਹਣ ਵਾਲੇ ਸਭ ਤੋਂ ਵੱਧ ਨੇ।
ਜਿੱਦਾਂ ਤੁਸੀਂ ਕਿਹਾ ਕਿ ਉਹਨਾਂ ਦੀ ਮੌਤ ਤੋਂ ਪਹਿਲਾਂ ਹੀ ਉਹਨਾਂ ਦੀਆਂ ਤਸਵੀਰਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ, ਇਹਦੀ ਮੋਟੀਵੇਸ਼ਨ ਕਿੱਦਾਂ ਮਿਲੀ ਹੈ?
ਉਹ ਜੀ ਜਿੱਦਾਂ ਉਹ ਜਿਹੜੀਆਂ ਮੈਂ ਪਹਿਲਾਂ ਬਣਾਈਆਂ ਉਹਨਾਂ ਦੀ ਜਾਣ ਤੋਂ ਬਾਅਦ ਪਹਿਲਾਂ, ਉਹ ਜਿਹੜੀਆਂ ਪੇਂਟਿੰਗਾਂ ਲੋਕਾਂ ਨੇ, ਕਸਟਮਰਾਂ ਨੇ, ਉਹਦੇ ਚਾਹਣ ਵਾਲਿਆਂ ਨੇ ਬਣਾਈਆਂ ਸੀ। ਉਹ ਮੈਂ ਕੋਈ ਜਿੱਦਾਂ ਰੈਸਟੋਰੈਂਟਾਂ ਵਿੱਚ ਜਾਂ ਕਿਸੇ ਦੇ ਘਰਾਂ ਵਿੱਚ, ਉਹ ਉਸ ਟਾਈਮ ਉਹ ਰੈਸਟੋਰੈਂਟਾਂ ਵਿੱਚ ਜ਼ਿਆਦਾ ਬਣਾਈਆਂ ਸੀ ਪੇਂਟਿੰਗਾਂ।
ਉਹ ਵੀ ਉਹਨਾਂ ਦੇ ਚਾਹਣ ਵਾਲੇ ਨੇ ਬਣਾਈਆਂ ਜੀ।
ਕਦੀ ਸਿੱਧੂ ਨੂੰ ਮਿਲਣ ਦਾ ਮੌਕਾ ਮਿਲਿਆ?
ਨਹੀਂ ਜੀ, ਬਸ ਇਹੀ ਚੀਜ਼ ਦਾ ਅਫਸੋਸ ਹੈ ਕਿ ਉਹਨਾਂ ਨੂੰ ਮਿਲਣ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਉਸ ਟਾਈਮ ਆਪਣੇ ਕੋਲ ਕੰਮ ਘੱਟ ਹੁੰਦਾ ਰਿਹਾ ਸੀ। ਜਦੋਂ ਕੰਮ ਹੁੰਦਾ ਰਿਹਾ ਸੀ ਉਦੋਂ ਟਾਈਮ ਨਹੀਂ ਹੁੰਦਾ ਰਿਹਾ, ਜਦੋਂ ਟਾਈਮ ਹੁੰਦਾ ਰਿਹਾ ਸੀ ਉਦੋਂ ਪੈਸੇ ਨਹੀਂ ਹੁੰਦੇ ਰਹੇ, ਜਿਹਦੇ ਕਰਕੇ ਆਪਾਂ ਜਾ ਨਹੀਂ ਸਕੇ। ਪਰ ਇਹ ਗੱਲ ਦਾ ਅਫਸੋਸ ਜਿਹੜਾ ਮੈਨੂੰ ਸਾਰੀ ਜ਼ਿੰਦਗੀ ਰਹੂ।
ਉਹਨਾਂ ਦੇ ਮਾਪੇ ਨੂੰ ਮਿਲੇ ਕਦੀ?
ਹਾਂਜੀ, ਉਹਨਾਂ ਦੇ ਮਾਂ-ਬਾਪ ਨਾਲ ਜੀ, ਬੇਬੇ ਬਾਪੂ ਨਾਲ ਗੱਲਬਾਤ ਜਿਹੜੀ ਉਹ ਹੁੰਦੀ ਰਹਿੰਦੀ ਹੈ ਜੀ, ਆਪਣੀ ਫੋਨ ਫੋਨ ਤੇ ਵੀ ਹੁੰਦੀ ਰਹਿੰਦੀ ਹੈ, ਵੀਡੀਓ ਕਾਲ ਤੇ ਵੀ ਹੁੰਦੀ ਰਹਿੰਦੀ ਹੈ। ਬਾਕੀ ਜਦੋਂ ਆਪਾਂ ਉਹਨਾਂ ਦੇ ਨੇੜੇ ਤੇੜੇ ਕੰਮ ਕਰਨ ਜਾਈਏ ਤੇ ਆਪਾਂ ਉਹਨਾਂ ਦੇ ਘਰੋਂ ਹੋ ਕੇ ਆਈਦਾ, ਦਰਸ਼ਨ ਕਰਕੇ ਆਈਦਾ। ਬਾਕੀ ਉਹਨਾਂ ਨੂੰ ਵੀ ਪਤਾ ਹੈ ਜੀ ਗੁਰਦਾਸਪੁਰ 'ਚ ਮੁੰਡਾ ਜਿਹੜਾ ਉਹ ਆਪਣੀਆਂ ਸਿੱਧੂ ਬਾਈ ਦੀਆਂ ਪੇਂਟਿੰਗਾਂ ਬਣਾਉਂਦਾ।
ਜਿੱਦਾਂ ਤੁਸੀਂ ਕਿਹਾ ਕਿ ਉਹਨਾਂ ਦੇ ਨਾਂ ਤੇ ਹੀ ਤੁਹਾਨੂੰ ਕੰਮ ਮਿਲ ਰਿਹਾ ਹੈ, ਕੀ ਕਹਿਣਾ ਚਾਹੋਗੇ ਇਹ ਦੋ ਤਿੰਨ ਲਾਈਨਾਂ ਜੇ ਉਹਨਾਂ ਦੇ ਬਾਰੇ ਕਹਿਣੀਆਂ?
ਮੈਂ ਜੀ ਧੰਨਵਾਦ ਕਰਦਾ ਬਾਈ, ਮੈਨੂੰ ਬਸ ਇੱਕ ਹੀ ਅਫਸੋਸ ਰਹਿੰਦਾ ਹੈ ਕਿ ਬਾਈ ਜਿਹਦੇ ਕਰਕੇ ਮੇਰਾ ਕੰਮ ਚੱਲਿਆ, ਜਿਹਦੇ ਕਰਕੇ ਮੈਨੂੰ ਰੋਜ਼ਗਾਰ ਮਿਲਿਆ, ਜਿਹਦੇ ਕਰਕੇ ਮੇਰੀ ਰੋਟੀ ਵਧੀਆ ਚੱਲੀ ਜਾਂਦੀ ਆ, ਮੈਂ ਉਸ ਬਾਈ ਦੇ ਦਰਸ਼ਨ ਨਹੀਂ ਕਰ ਸਕਿਆ, ਮੈਂ ਉਹਨਾਂ ਨੂੰ ਮਿਲ ਨਹੀਂ ਸਕਿਆ। ਜੇ ਮੈਂ ਅੱਜ ਉਹਨਾਂ ਨੂੰ ਧੰਨਵਾਦ ਕਰਨਾ ਚਾਹਾਂ ਤੇ ਉਹ ਬਾਈ ਦੁਨੀਆ ਤੇ ਨਹੀਂ ਹੈ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਉਹਨਾਂ ਦੇ ਚਾਹਣ ਵਾਲਿਆਂ ਦਾ, ਕਿਉਂਕਿ ਹੁਣ ਮੈਂ ਉਹਨਾਂ ਦਾ ਕਰ ਸਕਦਾ ਤੇ ਉਹਨਾਂ ਚਾਹਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ, ਜਿਹੜੇ ਮੈਨੂੰ ਇੰਨਾ ਪਿਆਰ ਦਿੰਦੇ ਆ, ਜਿਨ੍ਹਾਂ ਨੇ ਮੈਨੂੰ ਸੇਵਾ ਦਾ ਮੌਕਾ ਦਿੱਤਾ।
ਜੇ ਉਹਨਾਂ ਦੀ ਸ਼ਖਸੀਅਤ ਬਾਰੇ ਕਹਿਣ ਨੂੰ ਕਿਹਾ ਜਾਏ ਤੇ ਕੀ ਕਹਿਣਾ ਚਾਹੋਗੇ?
ਉਹਨਾਂ ਦੀ ਜੀ ਸ਼ਖਸੀਅਤ ਇੱਦਾਂ ਹੈ ਜੀ, ਜਿੱਦਾਂ ਮਤਲਬ ਵੀ ਉਹਨਾਂ ਦੀਆਂ ਗੱਲਾਂ, ਮੈਨੂੰ ਜੀ ਉਹਨਾਂ ਦੀ ਇਹ ਚੀਜ਼ ਵਧੀਆ ਲੱਗਦੀ ਹੈ ਵੀ ਜਿਹੜੇ ਵੀ ਉਹਨਾਂ ਨੇ ਗਾਣੇ ਗਾਏ ਉਹ ਸਾਰੇ ਮਤਲਬ ਲੋਕਾਂ ਨੂੰ ਐਂ ਲੱਗਦਾ ਸੀ ਕਿ ਮੇਰੇ ਲਈ ਗਾਏ ਆ, ਲੋਕਾਂ ਨੂੰ ਮੋਟੀਵੇਟ ਕਰਦੇ ਸੀ। ਬਾਕੀ ਉਹਨਾਂ ਦੀ ਜਿਹੜੀ ਜਿਹੜੇ ਗਾਣੇ ਉਹ ਲਿਖ ਕੇ ਜਿੱਦਾਂ ਗਾ ਕੇ ਚਲਾ ਗਿਆ, ਉਹ ਅੱਜ ਵੀ ਸੱਚ ਹੋ ਰਹੇ ਆ। ਜਿੱਦਾਂ ਉਹਨਾਂ ਦੇ ਕੁਛ ਗੱਲਾਂ ਲਿਖੀਆਂ ਕਿ ਉੱਠੂਗਾ ਜਵਾਨਾ ਜਵਾਨੀ 'ਚ ਜਨਾਜ਼ਾ ਮਿੱਠੀਏ, ਤੇ ਜਨਵਾ ਜਵਾਨੀ 'ਚ ਜਨਾਜ਼ਾ ਉੱਠਿਆ, ਜਿੱਦਾਂ ਵੀ ਚਿਹਰੇ ਉੱਤੇ ਨੂਰ ਦੱਸਦਾ। ਅੱਜ ਅੱਜ ਦੀਆਂ ਫੋਟੋਆਂ 'ਚ ਨੂਰ ਦੇਖੋ ਜੀ ਵੀ ਉਹ ਤੁਹਾਨੂੰ ਦਿਖਣ ਨੂੰ ਮਿਲਦਾ ਜੀ। ਬਾਕੀ ਮੈਨੂੰ ਉਹਦੀਆਂ ਇਹੀ ਗੱਲਾਂ ਵਧੀਆ ਲੱਗਦੀਆਂ ਵੀ ਉਹਨਾਂ ਨੇ ਸੱਚਾਈ ਲਿਖੀ ਆ ਤੇ ਅੱਜ ਕੱਲ੍ਹ ਦੇ ਸਿੰਗਰਾਂ ਵਾਂਗੂ ਮਤਲਬ ਲੱਕ ਨਹੀਂ ਮਿਲੇ ਕੁੜੀਆਂ ਦੇ, ਜਿੱਦਾਂ ਹਨਾ ਬਈ, ਜਿੱਦਾਂ ਅੱਜ ਕੱਲ੍ਹ ਦੇ ਸਿੰਗਰ ਸ਼ਰਾਬਾਂ ਤੇ ਲੱਚਰ ਗੀਤ ਨਹੀਂ ਗਾਏ, ਸ਼ਰਾਬਾਂ ਤੇ ਜਾਂ ਨਸ਼ਾ ਪ੍ਰਮੋਟ ਨਹੀਂ ਕੀਤਾ, ਮਤਲਬ ਚੜ੍ਹਦੀ ਜਵਾਨੀ ਨੂੰ ਕਿਸੇ ਹੋਰ ਪਾਸੇ ਨਹੀਂ ਲਾਇਆ, ਖੇਤੀ ਨਾਲ ਜੋੜਿਆ ਤੇ ਬਈ ਆਪਣੇ ਕੰਮ ਕਾਰ ਲਈ ਉਹਨਾਂ ਨੂੰ ਜ਼ਿਆਦਾ ਪ੍ਰਮੋਟ ਕੀਤਾ ਜੀ।
ਲੱਚਰ ਗੀਤ ਨਹੀਂ ਗਾਏ।